ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਅੱਜ ਦੀ ਜਿਹੜੀ ਸਭ ਤੋਂ ਵੱਡੀ ਖਬਰ ਨੂੰ ਲੈ ਕੇ, ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਪਠਾਨਕੋਟ ਦੇ ਸਰਹੱਦ ਇਲਾਕੇ ਦੀਆਂ ਤਸਵੀਰਾਂ ਹੈਗੀਆਂ, ਤੁਸੀਂ ਦੇਖ ਸਕਦੇ ਹੋ। ਇਹ ਪਿੰਡ ਹੈਗਾ ਕੋਟ ਭੱਟੀਆਂ, ਜਿੱਥੇ ਦੱਸਿਆ ਜਾ ਰਿਹਾ ਕਿ ਰਾਤ ਨੂੰ ਇੱਕ ਕਹਿ ਸਕਦੇ ਹਾਂ ਹਵੇਲੀ ਸੀਗੀ ਅ, ਖੇਤਾਂ ਦੇ ਵਿੱਚ, ਉੱਥੇ ਜਿਹੜਾ ਦੋ ਸ਼ੱਕੀ ਵਿਅਕਤੀ ਜਿਹੜੇ ਆ ਦੇਖੇ ਗਏ ਨੇ। ਉੱਥੇ ਇੱਕ ਭਈਆ ਸੀਗਾ, ਉਹਦੇ ਵੱਲੋਂ ਦੇਖੇ ਗਏ ਨੇ। ਉਸ ਦੇ ਵੱਲੋਂ ਜਦੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਵੀ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਪਹੁੰਚੀ ਆ। ਕਾਫੀ ਵੱਡੇ ਲੈਵਲ ਤੇ ਜਿਹੜਾ ਸਰਚ ਚੱਲ ਰਿਹਾ। ਡੀਐਸਪੀ ਹੈਗੇ ਨੇ ਹਰਕ੍ਰਿਸ਼ਨ ਜੀ, ਉਹ ਵੀ ਜਿਹੜਾ ਇਸ ਆਪਰੇਸ਼ਨ ਨੂੰ ਮੂਵ ਕਰ ਰਹੇ ਨੇ, ਨਾਲ ਚੱਲ ਰਹੇ ਨੇ ਤੇ ਨਾਲ ਕਮਾਂਡੋ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਦੂਸਰੇ ਪਾਸੇ ਵੀ ਤਸਵੀਰਾਂ ਬੀਐਸਐਫ ਨਾਲ ਚੱਲ ਰਹੀ ਹੈ। ਦੇਖ ਸਕਦੇ ਹੋ ਇੱਕ ਡੋਗ ਵੀ ਹੈਗਾ ਜਿਹਦੇ ਨਾਲ ਜਿਹੜਾ ਇਹਦਾ ਸਰਚ ਕੀਤਾ ਜਾ ਰਿਹਾ, ਡਰੋਨ ਵੀ ਉਡਾਏ ਜਾ ਰਹੇ ਨੇ। ਕਹਿੰਦੇ ਨੇ ਕਿ ਦੋ ਸ਼ੱਕੀ ਵਿਅਕਤੀ ਜਿਹੜੇ ਆ ਉਹ ਦੇਖੇ ਗਏ ਨੇ ਇਸ ਏਰੀਏ ਦੇ ਵਿੱਚ। ਉਸ ਨੂੰ ਲੈ ਕੇ ਜਿਹੜਾ ਪੁਲਿਸ ਅਲਰਟ ਤੇ ਆ, ਚਾਹੇ ਪਠਾਨਕੋਟ ਦੀ ਪੁਲਿਸ ਹੋਏ ਚਾਹੇ ਗੁਰਦਾਸਪੁਰ ਦੀ। ਦੱਸ ਦਈਏ ਕਿ ਪਿਛਲੇ ਦਿਨੀ ਜਿਹੜਾ ਜੇ ਐਂਡ ਕੇ ਦੇ ਵਿੱਚ ਵੀ ਜਿਹੜੇ ਆਤੰਕੀ ਹਮਲੇ ਹੋਏ ਸੀਗੇ, ਉਹਨੂੰ ਲੈ ਕੇ ਵੈਸੇ ਤਾਂ ਪੁਲਿਸ ਜਿਹੜੀ ਪਠਾਨਕੋਟ ਦੀ ਹੈਗੀ ਆ ਹਰ ਵੇਲੇ ਅਲਰਟ ਤੇ ਹੈਗੀ ਆ, ਬੀਐਸਐਫ ਹੈਗੀ ਆ, ਚਾਹੇ ਸਰਹੱਦ ਦੇ ਨਾਲ ਲੱਗਦੇ ਜਿਹੜੇ ਹੈਗੇ ਨੇ ਬੀਐਸਐਫ ਦੀ ਪੋਸਟ ਆ, ਉਹ ਵੀ ਜਿਹੜੇ ਆ ਸਰਚ ਕਰ ਰਹੇ ਨੇ, ਉਹ ਵੀ ਅਲਰਟ ਤੇ ਨੇ। ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸਭ ਤੋਂ ਵੱਡੀ ਖਬਰ ਅੱਜ ਦੀ ਜਿਹੜੀ ਪਠਾਨਕੋਟ ਤੋਂ ਨਿਕਲ ਕੇ ਸਾਹਮਣੇ ਆਈ ਹੈ, ਸਰਚ ਚੱਲ ਰਿਹਾ। ਗੱਲਬਾਤ ਕਰਾਂਗੇ ਅਧਿਕਾਰੀਆਂ ਨਾਲ, ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ, ਆਖਿਰ ਕੀ ਮਾਮਲਾ ਹੈਗਾ ਤੇ ਕੀ ਹਜੇ ਤੱਕ ਜਿਹੜਾ ਕੁਝ ਬਰਾਮਦ ਹੋਇਆ ਜਾਂ ਨਹੀਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਇਹ ਕੱਲ੍ਹ ਰਾਤ ਸਾਨੂੰ ਇਨਪੁਟ ਮਿਲੀ ਸੀਗੀ regarding alleged movement of two armed suspects। ਤਾਂ ਉਹਦੇ ਵਿੱਚ ਫਿਰ ਉਸ ਇਨਪੁਟ ਉਹਦੀ ਸੀਰੀਅਸਨੈਸ ਨੂੰ ਸਮਝਦੇ ਹੋਏ ਉਹਦੇ ਵਿੱਚ we coordinated with B S F and army, and ਇਹਦੇ ਵਿੱਚ ਜਿਹੜੇ ਟੂ ਆਰਮਡ ਸਸਪੈਕਟ ਸੀਗੇ, ਉਹਨਾਂ ਦੀ movement, it was towards J and K, and at the same time ਜਿਹੜਾ J and K police, Kathua police, they were informed, and ਉਸ ਤੋਂ ਬਾਅਦ in a joint coordination with the sister law enforcement agencies Combing operation has been started in the area, ਤਾਂ ਉਹ ਅਸੀਂ ਚੈੱਕ ਕਰ ਰਹੇ ਨੇ। ਅਦਰਵਾਈਜ਼ ਮਤਲਬ things are peaceful and rumours mongering ਅਸੀਂ ਨਹੀਂ ਕਰਨੀ ਹੈ, ਤਾਂ we are looking into it.
Sir, ਕੋਈ ਹਥਿਆਰ ਵਗੈਰਾ ਵੀ ਸੀਗੇ ਉਹਨਾਂ ਕੋਲ?
ਉਹਦੇ ਵਿੱਚ ਕੁਝ ਕੁਝ ਜਿਹੜੇ ਬੇਸਿਕ ਡਿਟੇਲਸ ਅਸੀਂ ਉਹਨਾਂ ਕੋਲ ਪ੍ਰੋਕਿਉਰ ਕੀਤੀ ਹੈਗੀ ਹੈ, ਤਾਂ these are operational details, ਤੋਂ ਹਜੇ ਅਸੀਂ ਸ਼ੇਅਰ ਨਹੀਂ ਕਰ ਸਕਦੇ, but everybody is working in coordination and ਇਹਨੂੰ ਆਪਾਂ ਅ, ਕਰ ਰਹੇ ਨੇ ਪ੍ਰੋਪਰਲੀ। Thank you.